ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਸਭ ਠੀਕ ਠਾਕ ਹੋ ਬਾਈ? ਅੱਜ ਆਪਣਾ ਸਿੰਗਾਪੁਰ ਹੈਗਾ ਪੰਜਵਾਂ ਦਿਨ। ਸਿੰਗਾਪੁਰ ਵਿੱਚ ਆਪਾਂ ਵਰਕ ਵੀਜ਼ੇ ਦੇ ਵਰਕ ਵੀਜ਼ੇ ਤੇ ਆਏ ਹੋਏ ਆ ਤੇ ਉਨੱਤੀ ਤਰੀਕ ਨੂੰ ਆਪਾਂ ਆਪਣੇ ਘਰੋਂ ਚੱਲੇ ਸੀਗੇ ਬਠਿੰਡਾ ਤੋਂ ਅੰਮ੍ਰਿਤਸਰ ਟ੍ਰੇਨ ਤੇ, ਤੇ ਅੰਮ੍ਰਿਤਸਰ ਤੋਂ ਦਿੱਲੀ ਫਲਾਈਟ, ਦਿੱਲੀ ਤੋਂ ਸਿੱਧਾ ਆਏ ਆ ਸਿੰਗਾਪੁਰ। ਸਿੰਗਾਪੁਰ ਪਹੁੰਚੇ ਹਾਂ ਤੇ ਜਿਹੜੀ ਆਪਣੀ ਔਨ ਬੋਰਡਿੰਗ ਹੋਈ ਸੀਗੀ ਉਹ ਇੱਕ ਤਰੀਕ ਦੀ ਸੀ। ਇਸ ਕਰਕੇ ਜਿਹੜੀ ਤੀਹ ਤਰੀਕ ਦੀ ਰਾਤ ਆ ਫਿਰ ਉਹ ਏਅਰਪੋਰਟ 'ਤੇ ਹੀ ਕੱਟਣੀ ਪਈ। ਏਅਰਪੋਰਟ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸਾਫ਼ ਸਫਾਈ ਹੈ ਤੇ ਹੋਰ ਵੀ ਇੱਥੇ ਚੀਨੀ, ਬੰਗਲਾਦੇਸ਼ੀ ਬਹੁਤ ਸਾਰੇ ਲੋਕ ਇੱਥੇ ਹੀ ਰਾਤ ਕੱਟਦੇ ਆ। ਇੱਥੇ ਰਾਤ ਕੱਟਣ 'ਚ ਕੋਈ ਵੈਸੇ ਪ੍ਰੋਬਲਮ ਨਹੀਂ ਹੈਗੀ, ਕੋਈ ਪੁੱਛਤਾਛ ਨਹੀਂ ਹੁੰਦੀ। ਇੱਕ ਵਾਰੀ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਬਸ ਤੁਸੀਂ ਇੱਥੇ ਰਹਿ ਸਕਦੇ ਹੋ ਇੱਕ ਅੱਧੀ ਰਾਤ। ਤੇ ਉਸ ਤੋਂ ਬਾਅਦ ਬਈ ਇੱਕ ਤਰੀਕ ਨੂੰ ਆਪਾਂ ਨੂੰ ਗੱਡੀ ਆ ਗਈ ਸੀਗੀ, ਸੁਬਾਹ ਅੱਠ ਕੁ ਵਜੇ ਆ ਗਈ ਸੀ ਕੰਪਨੀ ਦੀ ਗੱਡੀ। ਫਿਰ ਉਹ ਇੱਥੇ ਪਹਿਲਾਂ ਕੁਆਰੰਟੀਨ ਕਰਨ ਕੁਆਰੰਟੀਨ 'ਚ ਲੈ ਕੇ ਗਈ ਆਪਾਂ ਨੂੰ। ਕੁਆਰੰਟੀਨ 'ਚ ਬਈ ਤਿੰਨ ਦਿਨ ਰਹੇ ਹਾਂ। ਤੇ ਪਹਿਲਾਂ ਉਹਨਾਂ ਨੇ ਪਹਿਲੇ ਦਿਨ ਤਾਂ ਰੈਸਟ ਹੀ ਦਿੱਤਾ ਤੇ ਫਿਰ ਅਗਲੇ ਦਿਨ ਕੀ ਹੋਇਆ, ਟੈਸਟ ਵਗੈਰਾ, ਕਰੋਨਾ ਟੈਸਟ ਹੋ ਗਏ, ਬਲੱਡ ਟੈਸਟ ਹੋ ਗਿਆ, ਐਕਸਰੇ ਉਕਸਰੇ ਹੋ ਗਏ ਛਾਤੀ ਦੇ, ਇਹ ਸਭ ਕੁਛ ਕਰਾਇਆ। ਉਸ ਤੋਂ ਬਾਅਦ ਤੀਜੇ ਦਿਨ ਆਪਣੀ ਇੱਕ ਕਲਾਸ ਲੱਗੀ ਸੀ ਵਰਕਰਾਂ ਦੀ ਸਪੈਸ਼ਲ ਐਮ ਓ ਐਮ ਦੁਆਰਾ। ਐਮ ਓ ਐਮ ਜਿਹੜੀ ਇੱਥੇ ਸੰਸਥਾ ਬਣੀ ਹੋਈ ਹੈ ਸਿੰਗਾਪੁਰ ਦੀ, ਉਹਦੀ ਆਪਣੀ ਇੱਕ ਕਲਾਸ ਹੁੰਦੀ ਆ ਤੇ ਇੱਥੋਂ ਰਹਿਣ ਦਾ ਰਹਿਣ ਸਹਿਣ ਦਾ ਤਰੀਕਾ ਦੱਸਿਆ, ਜਿਹਦੇ ਵਿੱਚ ਇਸ ਕਲਾਸ ਵਿੱਚ ਬਈ ਇੱਥੇ ਰਹਿਣ ਸਹਿਣ ਦਾ ਤਰੀਕਾ ਦੱਸਿਆ ਜਾਂਦਾ। ਬਾਕੀ ਜਿਹੜੇ ਵੀ ਆਪਣੇ ਅਧਿਕਾਰ ਹੁੰਦੇ ਆ ਜਾਂ ਜਿਵੇਂ ਕਰਤੱਵ ਲਾ ਲਓ, ਕਰਤੱਵ ਹੁੰਦੇ ਆਪਣੇ, ਤੇ ਉਹ ਸਭ ਕੁਝ ਸਮਝਾਇਆ ਜਾਂਦਾ। ਤੇ ਇਹ ਸਭ ਕੁਝ ਜਾਂ ਤਾਂ ਇੰਗਲਿਸ਼ 'ਚ ਹੋਊਗਾ ਜਾਂ ਇੱਥੇ ਤਾਮਿਲ ਭਾਸ਼ਾ ਚੱਲੂਗੀ। ਪੰਜਾਬੀ, ਹਿੰਦੀ ਇਹ ਲੈਂਗੁਏਜ ਇੱਥੇ ਹੈ ਨਹੀਂ ਗੀਆਂ। ਤੇ ਇੰਗਲਿਸ਼ 'ਚ ਹੀ ਜਿੰਨੀ ਕੁ ਆਉਂਦੀ ਹੈ ਨਾ ਮਾੜੀ ਮੋਟੀ ਆਪਾਂ ਗੱਲ ਕਰਦੇ ਹਾਂ, ਦੂਜੇ ਤਾਮਿਲਨਾਡੂ ਵਾਲੇ ਤਾਂਬੀ ਵੱਜਦੇ ਇੱਥੇ, ਉਹਨਾਂ ਨਾਲ ਜਾਂ ਚੀਨੀਆਂ ਨਾਲ ਜਿੰਨੀ ਕੁ ਅੰਗਰੇਜ਼ੀ ਆਉਂਦੀ ਆ, ਵੈਸੇ ਉਹ ਗੱਲ ਇੱਕ ਦੂਜੇ ਦੀ ਸਮਝ ਆ ਜਾਂਦੀ ਆ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਤੀਜੇ ਦਿਨ ਜਦੋਂ ਆਪਣੀ ਕਲਾਸ ਤੋਂ ਬਾਅਦ ਸ਼ਾਮ ਨੂੰ ਛੇ ਵਜੇ ਕੁਆਰੰਟੀਨ 'ਚੋਂ ਫਿਰ ਕੰਪਨੀ ਦੀਆਂ ਗੱਡੀਆਂ ਲੈ ਕੇ ਆਪਾਂ ਨੂੰ ਡੋਮੈਟਰੀ ਆ ਚੁੱਕੀਆਂ। ਡੋਮੈਟਰੀ ਆਪਣੀ ਟੋਆਸ ਵਿੱਚ ਹੈਗੀ ਆ। ਤੇ ਡੋਮੈਟਰੀ ਵਿੱਚ ਆ ਕੇ ਵੇਖੇ ਇੱਥੋਂ ਦੇ ਹਾਲਾਤ ਵਧੀਆ ਸੀਗੇ, ਰਹਿਣ ਸਹਿਣ ਦਾ ਤਰੀਕਾ ਵਧੀਆ। ਬਾਕੀ ਆਪਣੇ ਜਿਹੜੇ ਕੋਈ ਯਾਰ ਮਿੱਤਰ ਸੀਗੇ ਉਹਨਾਂ ਨੂੰ ਮਿਲੇ, ਰੋਟੀ ਪਾਣੀ ਖਾਧਾ ਤੇ ਰੈਸਟ ਕੀਤੀ। ਤੇ ਅੱਜ ਤਰੀਕ ਹੈਗੀ ਚਾਰ, ਚਾਰ ਤਰੀਕ ਨੂੰ ਵੀ ਆਪਾਂ ਨੂੰ ਰੈਸਟ ਕਰਨ ਲਈ ਦਿੱਤੀ ਗਿਆ ਤੇ ਨਹਾ ਧੋ ਕੇ ਵਧੀਆ ਰੈਸਟ ਕੀਤੀ ਆ। ਤੇ ਮੈਂ ਦੱਸਣਾ ਸੀਗਾ ਵੀ ਜੇ ਹੋਰ ਵੀ ਜਿਹੜੇ ਵੀਰ ਭਰਾ ਆਪਣੇ ਸਿੰਗਾਪੁਰ ਆਉਣਾ ਚਾਹੁੰਦੇ ਆ ਵਰਕ ਵੀਜ਼ੇ 'ਤੇ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ, ਕਿਉਂਕਿ ਆਪਣੇ ਮਨ ਵਿੱਚ ਸਿੰਗਾਪੁਰ ਆਉਣ ਤੋਂ ਪਹਿਲਾਂ ਜਾਂ ਕਿਸੇ ਵੀ ਹੋਰ ਕੰਟਰੀ ਜਾਣ ਤੋਂ ਪਹਿਲਾਂ ਬਹੁਤ ਸਾਰੇ ਮਨ ਵਿੱਚ ਸਵਾਲ ਹੁੰਦੇ ਆ। ਤੇ ਮੈਂ ਤਾਂ ਜਮਾਂ ਜ਼ੀਰੋ ਤੋਂ ਚੱਲਿਆ, ਪਹਿਲਾਂ ਕਦੇ ਜਹਾਜ਼ 'ਤੇ ਵੀ ਨਹੀਂ ਬੈਠੇ ਸੀਗੇ।
ਹੌਲੀ ਹੌਲੀ ਪਤਾ ਲੱਗਦਾ ਜਿਵੇਂ ਜਿਵੇਂ ਹੁੰਦੀ ਹੈ। ਅਤੇ ਆਪਾਂ ਆਪਣੇ ਚੈਨਲ ਦੇ ਉੱਤੇ ਡੇਲੀ ਅਪਡੇਟ ਬਲੌਗ ਕਰਿਆ ਪਾਇਆ ਕਰਾਂਗੇ, ਜਿਹਦੇ ਵਿੱਚ ਇੱਥੋਂ ਦਾ ਰਹਿਣ ਸਹਿਣ ਦਾ, ਖਾਣ ਪੀਣ ਦਾ ਤਰੀਕਾ ਤੁਹਾਨੂੰ ਸਭ ਕੁਝ ਦੱਸਿਆ ਜਾਊਗਾ। ਅਤੇ ਬਾਕੀ ਇੱਥੋਂ ਦਾ ਲਾਈਫ ਸਟਾਈਲ ਕਿੱਦਾਂ ਦਾ, ਹੌਲੀ ਹੌਲੀ ਡੇ ਬਾਏ ਡੇ ਜਿਵੇਂ ਜਿਵੇਂ ਬਲੌਗ ਆਪਾਂ ਜਗ੍ਹਾ ਘੁੰਮਾਂਗੇ ਜਾਂ ਜਿਵੇਂ ਵੀ ਕੋਈ ਪ੍ਰੋਸੈਸ ਇੱਥੋਂ ਦਾ ਜਿਹੜਾ ਫੋਲੋ ਕਰਾਂਗੇ, ਉਹ ਤੁਹਾਨੂੰ ਆਪਣੇ ਬਲੌਗ ਵਿੱਚ ਦੱਸਦੇ ਰਹਾਂਗੇ। ਤੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ।